ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਲੋਕਧਾਰਾ ਬਾਰੇ। ਮੈਂ sukhraj Singh, ਅਸਿਸਟੈਂਟ ਪ੍ਰੋਫੈਸਰ ਪੰਜਾਬੀ। ਅੱਜ ਸਾਡਾ ਵਿਸ਼ਾ ਹੈ ਲੋਕਧਾਰਾ, ਪਰਿਭਾਸ਼ਾ, ਪ੍ਰਕਿਰਤੀ ਅਤੇ ਲੱਛਣ। ਅਸੀਂ ਉਹਨਾਂ ਲੋਕਧਾਰਾ ਬਾਰੇ ਗੱਲ ਕਰਾਂਗੇ ਜੋ ਪੁਰਾਣੇ ਰੀਤ ਰਿਵਾਜ, ਰਸਮਾਂ, ਇਹ ਸਾਰਾ ਕੁਝ ਲੋਕਧਾਰਾ ਦੇ ਖੇਤਰ ਵਿੱਚ ਆਉਂਦਾ ਹੈ ਤੇ ਅੱਜ ਅਸੀਂ ਉਸ ਨੂੰ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕਧਾਰਾ ਕੀ ਹੈ, ਲੋਕਧਾਰਾ ਦੀ ਪਰਿਭਾਸ਼ਾ ਕੀ ਹੈ, ਇਹ ਸ਼ਬਦ ਕਿੱਥੋਂ ਆਇਆ, ਇਹ ਸਾਰੀਆਂ ਗੱਲਾਂ ਆਪਾਂ ਇਸ ਸਲਾਈਡ ਦੇ ਵਿੱਚ, ਇਸ ਵੀਡੀਓ ਵਿੱਚ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਲੋਕਧਾਰਾ ਸ਼ਬਦ ਅੰਗਰੇਜ਼ੀ ਦੇ folklore ਦਾ ਪੰਜਾਬੀ ਅਨੁਵਾਦ ਹੈ। ਅੰਗਰੇਜ਼ੀ ਵਿੱਚ ਸ਼ਬਦ ਹੈ folklore। ਇਹ ਸ਼ਬਦ ਪਹਿਲੀ ਵਾਰ 1846 ਦੇ ਵਿੱਚ ਵਿਲੀਅਮ ਜੌਨ ਥਾਮਸ ਨੇ ਵਰਤਿਆ ਸੀ। ਉਸਨੇ ਇਹ ਸ਼ਬਦ ਪੁਰਾਤਨ ਸ਼ਿਸ਼ਟਾਚਾਰ, ਰੀਤਾਂ ਰਸਮਾਂ, ਵਹਿਮਾਂ ਭਰਮਾਂ ਤੇ ਮੁਹਾਵਰਿਆਂ ਨੂੰ ਵਰਤਦੇ ਹੋਏ ਇਸ ਨੂੰ ਇਕੱਠਾ ਕਰਨ 'ਤੇ ਜ਼ੋਰ ਦਿੱਤਾ ਸੀ ਕਿ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਜਾਣ, ਇਹ ਸਮੇਂ ਨਾਲ ਸਾਡੇ ਕੋਲੋਂ ਨਸ਼ਟ ਹੋ ਰਹੀਆਂ, ਉਹ ਲੋਕ ਸਾਡੇ ਕੋਲੋਂ ਦੂਰ ਜਾ ਰਹੇ ਆ, ਉਹਨਾਂ ਦੀ ਮੌਤ ਹੋ ਰਹੀ ਹੈ ਤੇ ਉਹਨਾਂ ਦੇ ਜ਼ਿਹਨ ਦੇ ਵਿੱਚ, ਉਹਨਾਂ ਦੇ ਚੇਤਿਆਂ ਵਿੱਚ ਅਜਿਹਾ ਬਹੁਤ ਕੁਝ ਹੈ ਜਿਹੜਾ ਕੁਝ ਉਹ ਆਪਣੇ ਦਿਮਾਗਾਂ ਵਿੱਚ ਸੰਭਾਲੀ ਬੈਠੇ ਆ। ਸੋ ਉਸ ਅਮੀਰ ਵਿਰਸੇ ਨੂੰ ਸੰਭਾਲਣ ਦੀ ਲੋੜ ਹੈ। ਇਹ ਪਹਿਲਾ ਵਿਦਵਾਨ ਹੈ ਜੀ ਵਿਲੀਅਮ ਜੌਨ ਥਾਮਸ। ਇਸ ਬੰਦੇ ਨੂੰ ਸਲਾਮ ਕਰਨਾ ਬਣਦਾ ਹੈ ਜਿਸ ਨੇ ਪਹਿਲੀ ਵਾਰ ਆਹ ਗੱਲ ਕੀਤੀ ਸੀ ਕਿ ਇਹਨਾਂ ਲੋਕਾਂ ਦਾ ਗਿਆਨ ਸੰਭਾਲ ਕੇ ਰੱਖਿਆ ਜਾਵੇ। ਇਸ ਤੋਂ ਬਾਅਦ 3 ਸਾਲਾਂ ਬਾਅਦ ਇਸ ਬੰਦੇ ਨੇ ਇੱਕ ਪੱਤਰਿਕਾ ਜਾਰੀ ਕੀਤੀ ਜਿਸ ਦਾ ਨਾਂ ਰੱਖਿਆ ਨੋਟਿਸ ਐਂਡ ਕੁਐਰੀਜ਼। ਇਹਦਾ ਮੂਲ ਮੰਤਵ ਸੀਗਾ ਕਿ ਜਿਹੜਾ ਲੋਕਪ੍ਰਿਆ ਸਾਹਿਤ ਹੈ ਇਸ ਨੂੰ ਸੰਭਾਲ ਕੇ ਰੱਖਿਆ ਜਾਵੇ। ਇਸ ਕਰਕੇ ਅਸੀਂ ਇਸ ਸਾਹਿਤ ਨੂੰ ਕਹਿੰਦੇ ਹਾਂ ਕਿ ਇਹ ਸ਼ਬਦ, ਇਹ ਸਾਹਿਤ ਉਹ ਹੈ ਜਿਹੜਾ ਕਿ ਅਨਪੜ੍ਹ ਲੋਕਾਂ ਦਾ ਸਾਹਿਤ ਹੈ ਤੇ ਇਹ ਮੌਖਿਕ ਹੁੰਦਾ ਹੈ। ਇੱਕ ਪੀੜ੍ਹੀ ਦੂਜੇ ਪੀੜ੍ਹੀ ਨੂੰ ਮੌਖਿਕ ਤਰੀਕੇ ਨਾਲ ਦਿੰਦੀ ਹੈ, ਮੌਖਿਕ ਤਰੀਕੇ ਨਾਲ ਦਿੰਦੀ ਹੈ। ਅੰਗਰੇਜ਼ੀ ਵਿੱਚ ਫੋਕ ਸ਼ਬਦ ਦੀ ਉਤਪਤੀ ਐਂਗਲੋ ਸੈਕਸ਼ਨ ਸ਼ਬਦ ਫੋਲਕ ਤੋਂ ਹੋਈ ਮੰਨੀ ਜਾਂਦੀ ਹੈ। ਅਸੱਭਿਅਕ ਲੋਕਾਂ ਦੇ ਲੋਕ ਹੀ ਫੋਕ ਹੁੰਦੇ ਆ। ਇਸ ਕਰਕੇ ਫੋਕ ਦੀ ਉਤਪਤੀ ਤੇ ਇਹਦੇ ਨਾਲ ਅਸੀਂ ਲੋਰ ਸ਼ਬਦ ਲਾਉਣੇ ਆ ਇੱਕ। ਲੋਰ ਦਾ ਅਰਥ ਹੁੰਦਾ ਨੌਲੇਜ। ਇਸ ਤਰ੍ਹਾਂ folklore ਸ਼ਬਦ ਸਧਾਰਨ ਲੋਕਾਂ ਦੀ ਵਿੱਦਿਆ ਦਾ ਨਾਂ ਹੈ। ਇਹ ਅਨਪੜ੍ਹ ਲੋਕਾਂ ਦਾ ਗਿਆਨ ਹੈ ਜਿਹੜਾ ਕਿ ਪੀੜ੍ਹੀ ਦਰ ਪੀੜ੍ਹੀ ਉਹ ਆਪਣੇ ਮੌਖਿਕ ਤਰੀਕੇ ਨਾਲ ਇੱਕ ਦੂਜੇ ਨੂੰ ਦਿੰਦੇ ਰਹੇ ਆ। ਤਾਂ ਪੰਜਾਬੀ ਵਿੱਚ ਲੋਕਧਾਰਾ ਵਾਸਤੇ ਹੋਰ ਵੱਖਰੇ ਵੱਖਰੇ ਨਾਮ ਹੈ। ਉਹ ਕਿਹੜੇ ਕਿਹੜੇ ਨਾਮ ਆ ਜੀ? ਸਭ ਤੋਂ ਪਹਿਲਾਂ ਕਰਨੈਲ ਸਿੰਘ ਥਿੰਦ ਨੇ ਇਸ ਨੂੰ ਲੋਕ ਯਾਨ ਕਿਹਾ। ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਨੇ ਲੋਕਧਾਰਾ ਕਿਹਾ। ਲੋਕ ਵੇਦ ਸ਼ਬਦ ਡਾਕਟਰ ਹਰਭਜਨ ਸਿੰਘ ਵਰਤਦਾ ਹੈ। ਲੋਕ ਪਰੰਪਰਾ ਪ੍ਰਿੰਸੀਪਲ ਤੇਜਾ ਸਿੰਘ ਨੇ ਵਰਤਿਆ। ਲੋਕ ਵਿਰਸਾ ਇਹ ਪਾਕਿਸਤਾਨੀ ਵਿਦਵਾਨ ਕਹਿੰਦੇ ਆ ਜੀ। ਲੋਕ ਵਾਰਤਾ ਜਾਂ ਲੋਕ ਸੰਸਕ੍ਰਿਤੀ ਹਿੰਦੀ ਭਾਸ਼ਾ ਦੇ ਵਿਦਵਾਨ ਕਹਿੰਦੇ ਆ। ਇਸ ਤਰ੍ਹਾਂ ਲੋਕਧਾਰਾ ਦੀ ਪਰਿਭਾਸ਼ਾ ਲੋਕਧਾਰਾ ਦੀ ਪਰਿਭਾਸ਼ਾ ਕਰਨੈਲ ਸਿੰਘ ਥਿੰਦ ਕੀ ਕਹਿੰਦੇ ਆ? ਲੋਕਧਾਰਾ ਪਰੰਪਰਾਗਤ ਰੂਪ ਵਿੱਚ ਪ੍ਰਾਪਤ ਲੋਕ ਸੰਸਕ੍ਰਿਤੀ ਦੇ ਅੰਸ਼ਾਂ ਅਤੇ ਪ੍ਰਾਚੀਨ ਸੱਭਿਆਚਾਰਾਂ ਦੇ ਅਵਸ਼ੇਸ਼ਾਂ ਨਾਲ ਭਰਪੂਰ ਲੋਕ ਸਮੂਹ ਦਾ ਉਹ ਗਿਆਨ ਜਿਹੜਾ ਪੀੜ੍ਹੀ ਦਰ ਪੀੜ੍ਹੀ, ਜਿਹੜਾ ਕਿ ਜਿਸ ਵਿੱਚ ਲੋਕ ਮਾਨਸ ਦੀ ਅਭਿਵਿਅਕਤੀ ਹੁੰਦੀ ਹੈ ਤੇ ਜਿਸ ਨੂੰ ਲੋਕ ਸਮੂਹ ਪ੍ਰਵਾਨਗੀ ਦੇ ਕੇ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਰੇ, ਉਹ ਹੁੰਦਾ ਲੋਕ ਗਿਆਨ। ਇਸ ਪਰਿਭਾਸ਼ਾ ਤੋਂ ਸਾਨੂੰ ਇਹ ਸਮਝ ਆਉਂਦਾ ਕਿ ਇਹ ਲੋਕ ਧਾਰਾ ਸਾਨੂੰ ਮੌਖਿਕ ਰੂਪ ਵਿੱਚ ਇੱਕ ਪੀੜ੍ਹੀ ਦੂਜੀ ਪੀੜ੍ਹੀ ਤੋਂ ਸਾਨੂੰ ਵਿਰਸੇ ਰੂਪ ਵਿੱਚ ਪ੍ਰਾਪਤ ਹੁੰਦੀ ਹੈ। ਇਸ ਵਿੱਚ ਲੋਕ ਮਾਨਸ ਦੀ ਅਭਿਵਿਅਕਤੀ ਹੁੰਦੀ ਹੈ ਤੇ ਇਹ ਉਹਨਾਂ ਦੇ ਸਮੂਹ ਦੀ ਪ੍ਰਵਾਨਗੀ ਤੋਂ ਹੀ ਸਾਡੇ ਕੋਲੇ ਆਉਂਦਾ ਹੈ। ਇਸ ਦੇ ਵਿੱਚ ਲੋਕ ਸਾਹਿਤ, ਲੋਕ ਕਲਾ, ਭਾਸ਼ਾ, ਅਨੁਸ਼ਾਸਨ, ਵਿਸ਼ਵਾਸ, ਕਿੱਤੇ, ਇਹ ਸਾਰੀਆਂ ਚੀਜ਼ਾਂ ਇਸ ਖੇਤਰ ਵਿੱਚ ਆ ਸਕਦੀਆਂ ਹਨ। ਇਸ ਤਰ੍ਹਾਂ ਲੋਕਧਾਰਾ ਦੇ ਤੱਤਾਂ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਲੋਕਧਾਰਾ ਵਿੱਚ ਅਜਿਹੇ ਬਹੁਤ ਸਾਰੇ ਤੱਤ ਹੈ ਜਿਹੜੇ ਕਿ ਉਸ ਨੂੰ ਲੋਕਧਾਰਾ ਨੂੰ ਅੱਗੇ ਚਲਾਉਣ ਵਾਸਤੇ, ਉਸ ਨੂੰ ਪੀੜ੍ਹੀ ਦਰ ਪੀੜ੍ਹੀ ਬਰਕਰਾਰ ਰੱਖਣ ਵਾਸਤੇ ਇਹ ਆਪਣੇ ਆਪਣੇ ਸੱਭਿਆਚਾਰਾਂ ਨਾਲ ਮੇਚ 'ਤੇ ਆਧਾਰਿਤ ਹੁੰਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਅਸੀਂ ਲੋਕਧਾਰਾ ਦੇ ਪ੍ਰਮੁੱਖ ਲੱਛਣ ਕੀ ਹੈ। ਕਿਸੇ ਵੀ ਜਨ ਸਮੂਹ ਦੀ ਲੋਕਧਾਰਾ ਉਸਦੇ ਵਿਸ਼ੇਸ਼ ਵਿਅਕਤੀਗਤ ਰੂਪਾਂ ਤੋਂ ਪਛਾਣੀ ਜਾਂਦੀ ਹੈ। ਤਾਂ ਇਸ ਕਰਕੇ ਇਹ ਲੋਕਧਾਰਾ ਦੇ ਵਿਸ਼ੇਸ਼ ਲੱਛਣ ਕਿਹੜੇ ਕਿਹੜੇ ਹੁੰਦੇ ਆ ਜੀ? ਸਭ ਤੋਂ ਪਹਿਲਾ ਲੱਛਣ ਹੁੰਦਾ ਮਨੋਸਥਿਤੀ। ਲੋਕਧਾਰਾ ਦਾ ਜਿਹੜਾ ਧਰਾਤਲ ਹੈ, ਲੋਕ ਸਮੂਹ ਦੀ ਮਨੋਸਥਿਤੀ ਹੁੰਦੀ ਹੈ। ਜਿਹੋ ਜਿਹੇ ਲੋਕ ਹੋਣਗੇ, ਉਹੋ ਜਿਹੇ ਉਹਨਾਂ ਦੇ ਕਾਰੋਬਾਰ ਹੋਣਗੇ, ਉਹੋ ਜਿਹੇ ਉਹਨਾਂ ਦੇ ਰੀਤਾਂ ਰਸਮਾਂ ਹੋਣਗੀਆਂ, ਸਾਰਾ ਕੁਝ ਉਹਨਾਂ 'ਤੇ ਆਧਾਰਿਤ ਹੋਊਗਾ। ਤਾਂ ਇਹ ਮਨੋਸਥਿਤੀ ਲੋਕਾਂ ਦੇ ਜੀਵਨ ਜੁਗਤ ਅਤੇ ਜੀਵਨ ਸਥਿਤੀ 'ਤੇ ਨਿਰਭਰ ਹੁੰਦੀ ਹੈ। ਅੱਗੋਂ ਉਹ ਪੈਦਾਵਾਰੀ ਦੇ ਸਾਧਨਾਂ, ਆਪਸੀ ਰਿਸ਼ਤਿਆਂ 'ਤੇ ਆਧਾਰਿਤ ਹੁੰਦੀ ਹੈ। ਇਹਨਾਂ ਵਿੱਚ ਪਰਿਵਰਤਨ ਆਉਣਾ, ਲੋਕਧਾਰਾ ਵਿੱਚ ਪਰਿਵਰਤਨ ਆਉਂਦਾ ਹੈ। ਜਿਵੇਂ ਜਿਵੇਂ ਸਾਡੀ ਜੀਵਨ ਜਾਂਚ ਬਦਲੀ ਜਾਂਦੀ ਹੈ, ਉਵੇਂ ਉਵੇਂ ਲੋਕਧਾਰਾ ਆਪਣੇ ਆਪ ਦੇ ਵਿੱਚ ਪਰਿਵਰਤਨ ਹੁੰਦੇ ਜਾਂਦੇ ਆ। ਇਸ ਤਰ੍ਹਾਂ ਲੋਕਾਂ ਦੇ ਜੀਵਨ ਵਿੱਚ ਪਰਿਵਰਤਨ ਲੋਕਧਾਰਾ ਵਿੱਚ ਪਰਿਵਰਤਨ ਲੈ ਕੇ ਆਉਂਦਾ ਹੈ। ਦੂਜਾ ਵੱਡਾ ਲੱਛਣ ਹੈ ਜੀ ਪਰੰਪਰਾ। ਲੋਕਧਾਰਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਨਿਰੰਤਰ ਚੱਲਦੀ ਰਹਿੰਦੀ ਹੈ। ਇਹੀ ਪਰੰਪਰਾ ਭਾਵੇਂ ਲੋਕਧਾਰਾ ਵਿੱਚ ਹਮੇਸ਼ਾ ਕੁਝ ਨਾ ਕੁਝ ਵਾਧਾ ਤੇ ਉਹਦੇ ਵਿੱਚੋਂ ਕੁਝ ਨਾ ਕੁਝ ਖਾਰਜ ਹੁੰਦਾ ਰਹਿੰਦਾ ਹੈ, ਪਰੰਤੂ ਪਰੰਪਰਾ ਲਗਾਤਾਰ ਬਰਕਰਾਰ ਰਹਿੰਦੀ ਹੈ। ਇਹਦਾ ਮਤਲਬ ਇਹ ਹੈ ਕਿ ਇੱਕ ਪੀੜ੍ਹੀ ਆਪਣੇ ਹਿਸਾਬ ਦੇ ਨਾਲ ਲੋਕਧਾਰਾ ਵਿੱਚ ਬਹੁਤ ਕੁਝ ਖਾਰਜ ਕਰਦੀ ਹੈ ਤੇ ਬਹੁਤ ਕੁਝ ਵਿੱਚ ਐਡ ਕਰਦੀ ਹੈ। ਜੇ ਆਪਾਂ ਇੱਕ ਉਦਾਹਰਨ ਲਈਏ ਕਿ ਜਿਹੜੀਆਂ ਪੁਰਾਣੀਆਂ ਬੋਲੀਆਂ ਸੀ, ਗਿੱਧੇ ਵਿੱਚ ਲੋਕ, ਕੁੜੀਆਂ, ਔਰਤਾਂ ਬੋਲੀਆਂ ਪਾਉਂਦੀਆਂ, ਉਹ ਪੁਰਾਣੇ ਸਮੇਂ ਦੀਆਂ ਹੈ। ਅੱਜ ਵਾਲੀਆਂ ਬੋਲੀਆਂ ਕੁਝ ਹੋਰ ਹੈ। ਇਹ ਕੌਣ ਐਡ ਕਰਦਾ, ਕਦੋਂ ਐਡ ਕਰਦਾ, ਸਾਨੂੰ ਇਸ ਦਾ ਪਤਾ ਨਹੀਂ ਲੱਗਦਾ, ਪਰ ਇਹਦੇ ਵਿੱਚੋਂ ਬਹੁਤ ਕੁਝ ਖਾਰਜ ਹੋ ਰਿਹਾ ਤੇ ਬਹੁਤ ਕੁਝ ਵਿੱਚ ਐਡ ਹੋਈ ਜਾਂਦਾ, ਵਿੱਚ ਵਾਧਾ ਹੋਈ ਜਾਂਦਾ, ਪਰ ਇਹਦੀ ਪਰੰਪਰਾ ਲਗਾਤਾਰ ਬਰਕਰਾਰ ਰਹਿੰਦੀ ਹੈ। ਤੀਜਾ ਵੱਡਾ ਲੱਛਣ ਹੈਗਾ ਜੀ ਪ੍ਰਵੀਨਤਾ। ਪ੍ਰਵੀਨਤਾ ਤੋਂ ਭਾਵ ਹੁੰਦਾ ਕਿ ਇਹ ਲੋਕ ਸਮੂਹ ਦੀ ਹੁਨਰੀ ਯੋਗਤਾ ਦਾ ਸਹੀ ਪ੍ਰਤੀਬਿੰਬ ਹੁੰਦਾ ਹੈ ਤੇ ਇਸ ਵਿੱਚ ਕਰੂਪਤਾ ਜਾਂ ਬੇਢੱਬਾਪਨ ਨਹੀਂ ਹੁੰਦਾ। ਇਹਦੇ ਵਿੱਚ ਕਰੂਪਤਾ ਕਦੇ ਨਹੀਂ ਹੁੰਦੀ ਤੇ ਇਹ ਸਹੀ ਲੋਕਾਂ ਦੀ ਸਹੀ ਪ੍ਰਵੀਨਤਾ ਦਾ ਨਿਸ਼ਾਨਾ ਹੁੰਦਾ ਹੈ, ਪ੍ਰਵੀਨਤਾ ਦੀ ਨਿਸ਼ਾਨੀ ਹੁੰਦੀ ਹੈ। ਇਹ ਹੁੰਦੀ ਹੈ ਜੀ ਲੋਕਧਾਰਾ, ਕਿਉਂਕਿ ਉਹ ਹੁਨਰੀ ਲੋਕ ਹੈ।
ਚੌਥਾ ਹੈਗਾ ਜੀ ਪ੍ਰਤਿਭਾ। ਲੋਕਧਾਰਾ ਭਾਵੇਂ ਸਮੂਹਿਕ ਹੁੰਦੀ ਹੈ, ਪਰੰਤੂ ਕੋਈ ਵੀ ਸਮੂਹ ਇਕੱਠਾ ਬੈਠ ਕੇ ਕਿਸੇ ਲੋਕ ਗੀਤ ਜਾਂ ਲੋਕ ਗਾਥਾ ਦੀ ਸਿਰਜਣਾ ਨਹੀਂ ਕਰ ਸਕਦਾ। ਸਿਰਜਣਹਾਰਾ ਇੱਕ ਵਿਸ਼ੇਸ਼ ਪ੍ਰਤਿਭਾ ਦਾ ਮਾਲਕ ਹੁੰਦਾ ਹੈ ਅਤੇ ਉਸ ਰਾਹੀਂ ਕੀਤੀ ਗਈ ਸਿਰਜਣਾ ਸੁਤੇ ਸਿੱਧ ਹੀ ਲੋਕਧਾਰਾ ਦਾ ਅੰਗ ਬਣ ਜਾਂਦੀ ਹੈ, ਕਿਉਂਕਿ ਉਹ ਆਪਣੀ ਰਚਨਾ ਲੋਕ ਸਮੂਹ ਦੀ ਭਾਵਨਾਵਾਂ ਦੀ ਗੱਲ ਕਰਦਾ ਹੈ। ਤਾਂ ਲੋਕ ਸਮੂਹ ਵਿੱਚ ਜੋ ਕੁਝ ਵੀ ਸਿਰਜਿਆ ਗਿਆ ਹੈ ਉਹ ਕੀ ਹੈ? ਉਹ ਲੋਕਾਂ ਦੇ ਭਲੇ ਦੀ ਗੱਲ ਕੀਤੀ ਗਈ ਹੈ, ਲੋਕਾਂ ਦੇ ਭਾਵਨਾਵਾਂ ਦੀ ਗੱਲ ਕੀਤੀ ਗਈ ਹੈ। ਇਸ ਕਰਕੇ ਲੋਕ ਸਮੂਹ ਜਿਹੜਾ ਹੈ ਉਹਦਾ ਜਿਹੜਾ ਸਿਰਜਣਹਾਰਾ ਹੁੰਦਾ ਉਹ ਸਾਰੇ ਸਮੂਹ ਦੀਆਂ ਗੱਲਾਂ ਕਰਦਾ ਹੈ, ਉਹਦੀ ਭਾਵਨਾ ਦੀ ਗੱਲ ਕਰਦਾ ਹੈ। ਅਗਲਾ ਹੈਗਾ ਜੀ ਪ੍ਰਵਾਨਗੀ। ਪ੍ਰਵਾਨਗੀ ਤੋਂ ਭਾਵ ਲੋਕ ਸਮੂਹ ਦਾ ਇਹ ਲੱਛਣ ਹੈ, ਕਿਉਂਕਿ ਲੋਕ ਸਮੂਹ ਪ੍ਰਵਾਨਗੀ ਰਾਹੀਂ ਅੱਗੇ ਆਉਂਦਾ। ਇਹ ਪ੍ਰਵਾਨਗੀ ਦਾ ਆਧਾਰ ਵਿਹਾਰਕ ਰੂਪ ਵਿੱਚ ਪ੍ਰਯੋਗ ਕਰਨਾ ਹੈ। ਕਿਸੇ ਖਿੱਤੇ ਵਿੱਚ ਕੋਈ ਰਸਮ ਪੈਦਾ ਹੁੰਦੀ ਹੈ, ਜਦੋਂ ਉਹ ਪ੍ਰਵਾਨ ਹੋ ਜਾਂਦੀ ਹੈ ਫਿਰ ਹੀ ਅੱਗੇ ਜਾਂਦੀ ਹੈ। ਤਾਂ ਲੋਕ ਇਸ ਨੂੰ ਪ੍ਰਵਾਨ ਕਰਦੇ ਆ, ਫਿਰ ਉਹ ਲੋਕ ਸਮੂਹ ਅੱਗੇ ਵੱਧਦਾ ਹੈ। ਅਗਲਾ ਲੱਛਣ ਹੈਗਾ ਜੀ ਪ੍ਰਬੰਧਕਤਾ। ਪ੍ਰਬੰਧਕਤਾ ਤੋਂ ਭਾਵ ਇਹ ਹੈ ਕਿ ਲੋਕਧਾਰਾ ਸਮੇਂ ਅਤੇ ਸਮਾਜ ਨੂੰ ਦਰਪੇਸ਼ ਪਰਿਸਥਿਤੀਆਂ ਦੇ ਅਨੁਸਾਰ ਆਪਣਾ ਇੱਕ ਨਿਸ਼ਚਿਤ ਪ੍ਰਬੰਧ ਸਿਰਜਦੇ ਆ। ਇਸੇ ਕਰਕੇ ਹਰ ਜਨ ਸਮੂਹ ਦੀ ਲੋਕਧਾਰਾ ਦਾ ਆਪਣਾ ਇੱਕ ਪ੍ਰਬੰਧ ਹੁੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਲੋਕਧਾਰਾ ਦੇ ਤੱਤ ਅਣਵਿਆਉਂਤੇ ਜਾਂ ਬੇਤਰਤੀਬ ਨਹੀਂ ਹੁੰਦੇ, ਇਹ ਇੱਕ ਨਿਸ਼ਚਿਤ ਨਿਜ਼ਮ ਦੇ ਵਿੱਚ ਬੱਝੇ ਹੋਏ ਹੁੰਦੇ ਆ। ਇਹਦੇ ਵਿੱਚ ਕੁਝ ਵੀ ਬੇਤਰਤੀਬਾ ਨਹੀਂ ਹੁੰਦਾ, ਅਣਵਿਆਉਂਤਾ ਨਹੀਂ ਹੁੰਦਾ। ਇਹ ਇੱਕ ਚੰਗੀ ਤਰ੍ਹਾਂ ਪ੍ਰਬੰਧ ਦੇ ਅਕੋਰਡਿੰਗ ਆਪਦਾ ਹੀ ਕੰਮ ਕਰਦੀ ਹੈ। ਅਗਲਾ ਹੈ ਜੀ ਪਰਪੱਕਤਾ। ਪਰਪੱਕਤਾ ਤੋਂ ਭਾਵ ਇਹ ਹੈ ਕਿ ਲੋਕਧਾਰਾ ਵਿੱਚ ਕੱਚ ਘੜੜ ਸਮੱਗਰੀ 'ਤੇ ਆਧਾਰਿਤ ਨਹੀਂ ਹੁੰਦੀ। ਜਿਵੇਂ ਕਿ ਲੋਕ ਗੀਤ ਵਿੱਚ ਸ਼ਬਦ ਚੋਣ ਹੋ ਗਈ, ਸ਼ਬਦ ਵਿਉਂਤ ਹੋ ਗਈ, ਉਚਾਰ ਹੋ ਗਿਆ, ਇਹ ਪੂਰੀ ਤਰ੍ਹਾਂ ਪਰਪੱਕ ਹੁੰਦਾ ਹੈ। ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਪਰਿਵਰਤਨ ਦੀ ਗੁੰਜਾਇਸ਼ ਨਹੀਂ ਹੁੰਦੀ। ਲੋਕਧਾਰਾ ਵਿੱਚ ਜੋ ਕੁਝ ਵੀ ਬਣਾਇਆ ਗਿਆ ਹੈ, ਉਹਦੀ ਜਿਹੜੀ ਸਮੱਗਰੀ ਹੈ, ਉਹਦਾ ਜਿਹੜਾ ਰਾ ਮਟੀਰੀਅਲ ਹੈ, ਉਹ ਕੱਚ ਘੜੜ ਨਹੀਂ ਹੁੰਦਾ, ਕਿਉਂਕਿ ਲੋਕਧਾਰਾ ਦੇ ਇਹਦੀ ਸ਼ਬਦ ਚੋਣ, ਸ਼ਬਦ ਵਿਉਂਤ, ਉਚਾਰ ਪੂਰੀ ਤਰ੍ਹਾਂ ਪਰਪੱਕ ਹੁੰਦਾ ਹੈ। ਅਸੀਂ ਇਹਦੇ 'ਚ ਕੋਈ ਵੀ ਬਦਲਾਵ ਨਹੀਂ ਕਰ ਸਕਦੇ। ਇਹਨੂੰ ਕਹਿੰਦੇ ਆ ਜੀ ਲੋਕਧਾਰਾ। ਪੂਰਨਤਾ। ਲੋਕਧਾਰਾ ਦਾ ਹਰ ਖੇਤਰ ਆਪਣੇ ਆਪ ਦੇ ਵਿੱਚ ਸੰਪੂਰਨ ਹੁੰਦਾ। ਇਸ ਵਿੱਚ ਇਹ ਹੋ ਸਕਦਾ ਕਿ ਲੋਕਧਾਰਾ ਕਿਸੇ ਸਮਾਜ ਜਾਂ ਵੱਖਰੀ ਸ਼੍ਰੇਣੀਆਂ ਨਾਲੋਂ ਕੁਝ ਨਾ ਕੁਝ ਵੱਖਰਾ ਅੰਤਰ ਰੱਖਦੀ ਹੈ, ਪਰ ਇਹ ਆਪਣੇ ਆਪ ਦੇ ਵਿੱਚ ਪੂਰਨ ਹੁੰਦੀ ਹੈ। ਸਾਡੇ ਖਿੱਤੇ ਵਿੱਚ ਕਹਾਣੀ ਕੁਝ ਹੋਰ ਤਰੀਕੇ ਨਾਲ ਸੁਣਾਈ ਜਾ ਰਹੀ ਹੈ, ਜਿਹੜੇ ਹੋਰ ਖਿੱਤੇ ਵਿੱਚ ਸੁਣਾਈ ਜਾ ਰਹੀ ਹੈ ਕਿਸੇ ਹੋਰ ਐਂਗਲ ਤੋਂ ਸੁਣਾਈ ਜਾ ਰਹੀ ਹੈ। ਇਸ ਕਰਕੇ ਹਰ ਸਮਾਜ ਦੀ ਲੋਕਧਾਰਾ ਹੋਰ ਸਮਾਜ ਤੋਂ ਵੱਖਰੀ ਜ਼ਰੂਰ ਹੁੰਦੀ ਹੈ, ਉਹ ਕੁਝ ਪੱਖੋਂ ਅੰਤਰ ਰੱਖਦੀ ਹੈ, ਪਰ ਆਪਣੇ ਆਪ ਵਿੱਚ ਪੂਰਨ ਹੁੰਦੀ ਹੈ। ਇਹ ਹੁੰਦਾ ਜੀ ਪੂਰਨਤਾ। ਤੇ ਲਾਸਟ ਵਾਲਾ ਬੜਾ ਅਹਿਮ ਪੁਆਇੰਟ ਹੈ, ਲੋਕਧਾਰਾ ਦਾ ਇੱਕ ਹੋਰ ਪ੍ਰਭਾਵੀ ਲੱਛਣ ਪਰਿਵਰਤਨ ਹੈ। ਸਮੇਂ ਅਤੇ ਸਥਾਨ ਦੇ ਅਨੁਸਾਰ ਪਰਿਸਥਿਤੀਆਂ ਦੇ ਬਦਲਣ ਨਾਲ ਲੋਕਧਾਰਾ ਵਿੱਚ ਵੀ ਪਰਿਵਰਤਨ ਆਉਂਦੇ ਆ, ਭਾਵੇਂ ਕਿ ਇਹ ਪਰਿਵਰਤਨ ਇੱਕਦਮ ਨਹੀਂ ਵਾਪਰਦੇ, ਇਹ ਸਹਿਜੇ ਸਹਿਜੇ ਆਉਂਦੇ ਆ।
ਇਹ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਕੀ ਪਰਿਵਰਤਨ ਹੋ ਰਿਹਾ। ਇਹਨਾਂ ਪਰਿਵਰਤਨਾਂ ਨਾਲ ਜਿਹੜੀ ਬੇਲੋੜੀ ਸਮੱਗਰੀ ਹੁੰਦੀ ਹੈ, ਉਹ ਇਸ ਵਿੱਚੋਂ ਨਿਕਲਦੀ ਰਹਿੰਦੀ ਹੈ ਅਤੇ ਹੋਰ ਸ਼ਾਮਲ ਹੁੰਦੀ ਰਹਿੰਦੀ ਹੈ। ਮੈਂ ਪਹਿਲਾਂ ਹੀ ਕਿਹਾ ਸੀ ਕਿ ਲੋਕਧਾਰਾ ਵਿੱਚ ਪਰਿਵਰਤਨ ਬੜਾ ਅਹਿਮ ਹੈ, ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਇੱਕ ਸਮਾਜ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਲੋਕ, ਜਿਹੋ ਜਿਹਾ ਉਹਨਾਂ ਦਾ ਜੀਵਨ ਵਿਹਾਰ ਹੋਣ ਲੱਗ ਗਿਆ, ਜਿਹੋ ਜਿਹੇ ਉਹਨਾਂ ਦੇ ਕਾਰੋ ਵਿਹਾਰ ਹੋਣ ਲੱਗ ਗਏ, ਉਹ ਆਪਣੇ ਆਪ ਇਸ ਵਿੱਚ ਪਰਿਵਰਤਨ ਕਰਦੇ ਰਹਿੰਦੇ ਆ। ਇਸ ਕਰਕੇ ਲੋਕਧਾਰਾ ਦਾ ਬੜਾ ਅਹਿਮ ਅਤੇ ਮਹੱਤਵਪੂਰਨ ਤੱਤ ਹੈ ਪਰਿਵਰਤਨ। ਪਰਿਵਰਤਨ ਹੋਣਾ ਬਹੁਤ ਜ਼ਰੂਰੀ ਹੈ। ਸਮੇਂ ਦੇ ਨਾਲ ਇਸ ਪਰਿਵਰਤਨ ਬਦਲਦੇ ਰਹਿੰਦੇ ਆ। ਇਹ ਪਰਿਵਰਤਨ ਇੱਕਦਮ ਨਹੀਂ ਆ ਜਾਂਦੇ, ਸਹਿਜੇ ਸਹਿਜੇ ਆਉਂਦੇ ਆ। ਇਸ ਨਾਲ ਜਿਹੜੀ ਬੇਲੋੜੀ ਸਮੱਗਰੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ ਅਤੇ ਨਵੀਂ ਵਿੱਚ ਸ਼ਾਮਲ ਹੋ ਜਾਂਦੀ ਹੈ। ਇਹ ਹੈਗਾ ਜੀ ਲੋਕਧਾਰਾ ਦੇ ਲੱਛਣ। ਇਹਨਾਂ ਸਾਰੇ ਚੀਜ਼ਾਂ ਨੂੰ ਆਧਾਰ ਬਣਾ ਕੇ ਲੋਕਧਾਰਾ ਸਿਰਜੀ ਜਾਂਦੀ ਹੈ ਅਤੇ ਆਪਣੇ ਆਪ ਦੇ ਵਿੱਚ ਪੂਰਨ ਹੁੰਦੀ ਹੈ, ਸੰਪੂਰਨ ਹੁੰਦੀ ਹੈ। ਹਰ ਪੀੜ੍ਹੀ ਦੀ ਲੋਕਧਾਰਾ ਆਪਣੀ ਹੁੰਦੀ ਹੈ, ਉਹ ਆਪਣੇ ਹਿਸਾਬ ਦੇ ਨਾਲ ਜੋ ਬਹੁਤ ਕੁਝ ਵਾਧਾ ਘਾਟਾ ਕਰਦੀ ਰਹਿੰਦੀ ਹੈ। ਤਾਂ ਆਸ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਤਾਂ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਇਸ ਨੂੰ। ਬਹੁਤ ਬਹੁਤ ਧੰਨਵਾਦ ਜੀ।